ਪਿਛਲੇ ਦਿਨੀ ਕੋਈ ਸੋਸ਼ਲ ਮੀਡੀਆ 'ਤੇ ਕੁਛ ਕੁ ਨਿਊਜ਼ ਵੀ ਐਕਟਿਵ ਹੋਈਆਂ ਸੀ, ਪ੍ਰੈਕਟੀਕਲ ਵੀ ਸੀ ਵੀ ਇੱਕ ਕੁਛ ਨਿਹੰਗ ਜ ਨਿਹੰਗ ਸਿੰਘ ਨੇ ਕਿਸੇ ਨੇ ਜਿਹੜੇ ਇਸ ਸ਼ਹਿਰ ਦੇ ਵਿੱਚ ਬੀੜੀਆਂ ਸਿਗਰਟਾਂ ਵਾਲਿਆਂ ਨੂੰ ਇੱਕ ਧਮਕੀ ਦਿੱਤੀ ਸੀ ਵੀ ਉਹ ਦੁਕਾਨਾਂ ਜਿਹੜੀਆਂ ਇੱਥੋਂ ਛੱਡ ਕੇ ਚਲੇ ਜਾਣ, ਇਹਨਾਂ ਨੂੰ ਵੇਚਣ ਨਹੀਂ ਦੇਣਾ। ਉਸ ਦੇ ਅਤੇ ਇੱਕ ਦੂਸਰੀ ਸੀਗੀ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਕਿਸੇ ਨਿਹੰਗ ਸਿੰਘ ਨੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਸੀ ਵੀ ਤੁਸੀਂ ਜੇ ਜੇ ਬੀੜੀਆਂ ਸਿਗਰਟਾਂ ਪੀਓਗੇ, ਤੁਹਾਡੀ ਜਿਹੜੀ ਆ ਤੁਹਾਡੇ 'ਤੇ ਤੁਹਾਡੀ ਜਿਹੜੀ ਉਹ ਬਾਂਹ ਜਿਹੜੀ ਖਤਮ ਲਾਹ ਦਿੱਤੀ ਜਾਵੇਗੀ, ਅਤੇ ਅਜਿਹੀਆਂ ਇਹਨਾਂ ਨੂੰ ਧਮਕੀ ਭਰੇ ਕੁਛ ਨਾ ਕੁਛ ਅਜਿਹੀ ਕਾਰਵਾਈ ਕੀਤੀ ਸੀ, ਜਿਸ ਤਹਿਤ ਅਸੀਂ ਦੋਨਾਂ ਦੋਨਾਂ ਹੀ ਜਿਹੜੀਆਂ ਵਾਰਦਾਤਾਂ ਦੇ ਵਿੱਚ ਪਹਿਲੇ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਿੰਨ ਥਾਣਾ ਏ ਡਿਵੀਜ਼ਨ ਦੇ ਵਿੱਚ ਦਰਜ ਕਰਕੇ ਉਹਦੇ 'ਚ ਜਿਹੜਾ ਉਹ ਸੋਸ਼ਲ ਮੀਡੀਆ 'ਤੇ ਇਸ ਵਪਾਰ ਕਰਨ ਵਾਲਿਆਂ ਨੂੰ ਜਿਹਨੇ ਧਮਕੀ ਦਿੱਤੀ ਸੀ, ਮਲਕੀਤ ਸਿੰਘ ਔਰ ਪੰਜਾਬ ਸਿੰਘ ਪੁੱਤਰ ਦਿਲਬਾਗ ਸਿੰਘ ਵਾਸੀ ਸੁਲਤਾਨ ਪਿੰਡ ਪੰਡੋਰੀ ਅੰਮ੍ਰਿਤਸਰ, ਉਹਨੂੰ ਲੋਕਾਂ ਨੂੰ ਨਫ਼ਰਤ ਭਰੇ ਭਾਸ਼ਣ ਦੇਣਾ, ਸ਼ਰਾਬ, ਮੀਟ, ਤੰਬਾਕੂ ਆਦਿ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀਆਂ ਧਮਕੀਆਂ ਦੇਣੀਆਂ ਅਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੇ ਕਾਰਨ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾ ਰਿਹਾ। ਇਸੇ ਤਰ੍ਹਾਂ ਦੂਸਰਾ ਮੁਕੱਦਮਾ ਜਿਹੜਾ ਇੰਡੀਅਨ ਇੰਸਟੀਚਿਊਟ, ਜਿਨ੍ਹਾਂ ਦੇ ਵਿਦਿਆਰਥੀ ਜਦੋਂ ਆਪਣੀ ਮੈਨੇਜਮੈਂਟ ਇੰਸਟੀਚਿਊਟ ਤੋਂ ਆਪਣੇ ਰਿਹਾਇਸ਼ੀ ਹੋਸਟਲ 'ਤੇ ਜਾਂਦੇ ਸੀ, ਉਹਨਾਂ ਦੇ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਮਨਾਹੀ ਕੀਤੀ ਸੀ ਵੀ ਜੇ ਕੋਈ ਸਿਗਰਟ ਬੀੜੀ ਪਊਗਾ ਉਹਦੇ ਉਹਦੇ ਖਿਲਾਫ ਅਸੀਂ ਅਜਿਹੀ ਕਾਰਵਾਈ ਕਰਾਂਗੇ। ਉਸ ਦਾ ਵੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੌਦਾਂ ਧਾਰਾ ਤਿੰਨ ਸੌ ਤੇਤੀ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਬੀ ਐਨ ਐਸ ਥਾਣਾ ਛੇਹਰਟਾ 'ਚ ਦਰਜ ਕੀਤਾ ਸੀ। ਇਸ ਮੁਕੱਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਬਿੱਕਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਘਨੂਪੁਰ ਕਾਲੇ ਛੇਹਰਟਾ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਉਹਦੇ ਖਿਲਾਫ ਵੀ ਅਜਿਹੀਆਂ ਧ ਧਮਕੀ ਭਰੀਆਂ ਕਾਰਵਾਈਆਂ ਕਰਨ ਦਾ ਅਤੇ ਜੋ ਵੀ ਉਹਨੇ ਐਕਸ਼ਨ ਕੀਤੇ ਸੀ ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ। ਇਸੇ ਤਰ੍ਹਾਂ ਇੱਕ ਸੋਸ਼ਲ ਮੀਡੀਆ 'ਤੇ ਬਾਹਰੋਂ ਕੋਈ ਸ਼ਰਧਾਲੂ ਆਏ ਸੀ, ਉਹਨਾਂ ਤੋਂ ਦਰਬਾਰ ਸਾਹਿਬ ਦੇ ਜਾਂਦਿਆਂ ਹੋਇਆਂ ਰਾਤ ਦੇ ਬਾਰਾਂ ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸ ਖੋਹਿਆ ਸੀ। ਉਹ ਲੇਡੀ ਰਾਜਦੀਪ ਮਹੱਤਨਾ ਸੀਗੀ, ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ, ਆਪਣੀ ਮਾਂ ਅਤੇ ਭੈਣ ਦੇ ਨਾਲ ਆਈ ਸੀ। ਉਹਨਾਂ ਉਹਨਾਂ ਉਹ ਉਹਨਾਂ ਤੋਂ ਕੋਈ ਦੋ ਵਿਦਆਊਟ ਜਿਹੜੇ ਨੰਬਰ ਬਾਈਕ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਖੋਹਿਆ ਸੀ। ਉਸ ਦੋਸ਼ੀ, ਇਹ ਵੀ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋਈ ਸੀਗੀ ਇਹ, ਉਹ ਵੀ ਅਸੀਂ ਜਿਹੜਾ ਦੋਸ਼ੀ ਆ ਗ੍ਰਿਫਤਾਰ ਕਰ ਲਿਆ, ਮੋਟਰਸਾਈਕਲ ਰਿਕਵਰ ਕਰ ਲਿਆ ਅਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਆ ਸਾਡੀ ਜਿਹੜੀ ਚੱਲ ਰਹੀ।
ਦੋਨੋਂ ਦੋਸ਼ੀ ਅਰੈਸਟ ਹੋ ਗਏ ਸੀ, ਇੱਕ ਹੋਇਆ ਜੀ?
ਇੱਕ ਦੋਸ਼ੀ ਅਰੈਸਟ ਹੋ ਗਿਆ।
ਇੱਕ ਉਹਨਾਂ ਕੋਲ ਵੈਪਨ ਵੀ ਸੀ, ਸੋਸ਼ਲ ਮੀਡੀਆ ਤੇ ਹੋਇਆ, ਉਹਦਾ ਕੀ ਬਣਿਆ ਸਰ?
ਉਹ ਅਸੀਂ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਉਹਦੀ ਡਿਟੇਲ ਸਾਥੋਂ ਨਾ ਲਓ, that will be better.
Sir, ਬੀਤੇ ਦਿਨ ਅਜਨਾਲਾ ਰੋਡ ਤੇ ਜਿਹੜੇ ਖੋਖੇ ਸਾੜੇ ਗਏ ਸੀ ਬੀੜੀ ਸਿਗਰਟਾਂ ਤੇ, ਤੇ ਇਹੋ ਨਿਹੰਗ ਸਿੰਘ ਵਿੱਚ ਇਨਵੋਲਵ ਸੀ?
ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਹਾਂ। ਉਹ ਸਾਡੀ ਇੱਕ ਡਿਫਰੈਂਟ ਹੋਰ ਲੀਡ ਹੈਗੀ ਆ, ਉਹਦੇ ਤਹਿਤ ਉਹ ਬੰਦਿਆਂ ਨੂੰ ਵੀ, ਉਹ ਰੂਰਲ ਮਜੀਠਾ ਦੇ ਵਿੱਚ, ਰੂਰਲ ਅੰਮ੍ਰਿਤਸਰ ਦੇ ਵਿੱਚ ਪੈਂਦੇ ਨੇ, ਉਹ ਬੰਦਿਆਂ ਦੀ ਵੀ ਆਲਮੋਸਟ ਨੇੜੇ ਪਹੁੰਚ ਚੁੱਕੇ ਹਾਂ। ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਤੁਹਾਨੂੰ ਅੰਮ੍ਰਿਤਸਰ ਜਿਹੜੀ ਰੂਰਲ ਪੁਲਿਸ ਆ ਉਹ ਜਿਹੜੀ ਲੋੜੀਂਦੀ ਜਾਣਕਾਰੀ ਆ, ਜਦੋਂ ਉਹ ਟਰੇਸ ਹੋ ਗਿਆ ਫਾਈਨਲੀ ਉਹਦੇ 'ਤੇ, ਬਟ ਬਟ ਨੀਅਰ ਬਾਏ ਉਹ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਅੰਮ੍ਰਿਤਸਰ ਜਿਹੜੇ ਸ਼ਰਧਾਲੂ ਤੇ ਖਾਸ ਕਰ ਯਾਤਰੂ ਆ ਰਹੇ ਨੇ, ਲੁੱਟ ਖੋਹ ਦੀਆਂ ਬਹੁਤ ਵਾਰਦਾਤਾਂ ਵਾਧਾ ਹੋ ਰਿਹਾ ਜੀ, ਇਹਦੇ ਵਿੱਚ ਕੀ ਕਾਰਨ ਹੈ ਜੀ?
ਵਾਧਾ ਨਹੀਂ ਹੋ ਰਿਹਾ ਕੁਛ, ਅਸੀਂ ਇਹਨਾਂ ਨੂੰ ਮੈਂਡੇਟਰੀ ਕੀਤਾ ਵੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ। ਨਾਰਮਲੀ ਕੋਈ ਨਾ ਕੋਈ ਨਸ਼ੇੜੀ ਹੁੰਦੇ ਨੇ, ਅਜੇ ਮਾੜੇ ਐਲੀਮੈਂਟ ਹੁੰਦੇ ਨੇ, ਜਦੋਂ ਉਹਨਾਂ ਦਾ ਇਸ ਤਰੀਕੇ ਨਾਲ ਅਜਿਹੀਆਂ ਵਾਰਦਾਤਾਂ ਕਰਨ ਦੇ ਵਿੱਚ ਉਹ ਰੂਟੀਨ ਦੇ ਵਿੱਚ ਆ। ਕੋਈ ਪਹਿਲਾਂ ਦੇ ਨਾਲੋਂ ਇਹਦੀ ਕੋਈ ਗਿਣਤੀ ਨਹੀਂ ਵਧੀ, ਪਰ ਕੁਛ ਨਾ ਕੁਛ ਸੋਸ਼ਲ ਮੀਡੀਆ 'ਚ ਹਾਈਲਾਈਟ ਹੋਈਆਂ, ਉਸ ਵਜ੍ਹਾ ਕਰਕੇ ਇਹ ਦੇਖਣ ਨੂੰ ਜਾਪਦਾ ਵੀ ਸ਼ਾਇਦ ਵਾਧਾ ਹੋ ਗਿਆ। ਕੰਪੈਰੇਟਿਵਲੀ ਆ ਜਿਹੜੇ ਅਸੀਂ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਆ ਜਿਹੜਾ ਪੁਲਿਸ ਨੇ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਅਤੇ ਕੇਸ ਟਰੇਸ ਕੀਤੇ ਨੇ।